ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਉਮੀਦ ਦੇ ਨਾਲ। ਸੋ ਗੱਲਬਾਤ ਕਰਾਂਗੇ ਅੱਜ ਸਿੱਖ ਇਤਿਹਾਸ ਦੇ ਨਾਲ, ਪੰਜਾਬ ਇਤਿਹਾਸ ਦੇ ਨਾਲ ਸੰਬੰਧਿਤ ਉੱਨੀ ਸੌ ਸੰਤਾਲੀ ਦੇ ਸਮੇਂ ਦੀ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਸੋ ਉਸ ਸਮੇਂ ਗੱਲਬਾਤ ਕਰਾਂਗੇ ਕਿ ਜੇਕਰ ਸਿੱਖਾਂ ਨੂੰ ਇੱਕ ਆਫਰ ਦਿੱਤਾ ਜਾਂਦਾ ਹੈਗਾ ਕਿ ਤੁਸੀਂ ਪਾਕਿਸਤਾਨ ਦੇ ਨਾਲ ਆ ਜਾਓ, ਤੁਸੀਂ ਪਾਕਿਸਤਾਨ ਦੇ ਨਾਲ ਰਲ ਜਾਓ। ਸੋ ਜੇਕਰ ਉਸ ਸਮੇਂ ਸਿੱਖ ਪਾਕਿਸਤਾਨ ਦੇ ਨਾਲ ਰਲ ਜਾਂਦੇ, ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪਾਕਿਸਤਾਨ ਨੂੰ ਨਾ ਕੀਤੀ, ਅੱਜ ਭਾਰਤ ਕਿਹੋ ਜਿਹਾ ਹੋਣਾ ਸੀ? ਸੋ ਉਸ ਦੇ ਬਾਰੇ ਗੱਲਬਾਤ ਜਿਹੜੀ ਕਰਾਂਗੇ ਅੱਜ, ਪਾਕਿਸਤਾਨ ਦੀ ਹੱਦ ਕਿੱਥੇ ਤੱਕ ਹੁੰਦੀ। ਪੂਰੀ ਵੀਡੀਓ ਜ਼ਰੂਰ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਦੋਂ ਵੀ ਖਾਲਸਾ ਰਾਜ ਜਾਂ ਖਾਲਿਸਤਾਨ ਦੀ ਗੱਲ ਚੱਲਦੀ ਹੈ ਤਾਂ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਸਿੱਖ ਨੇ ਜਿਹੜੇ ਉਹ ਪਾਕਿਸਤਾਨ ਚਲੇ ਜਾਣ, ਜਾਂ ਫਿਰ ਅੱਜ ਦੇ ਦੌਰ ਦੇ ਵਿੱਚ ਇਹ ਕਿਹਾ ਜਾਂਦਾ ਕਿ ਸਿੱਖ ਨੇ ਜਿਹੜੇ ਉਹ ਭਾਰਤ ਛੱਡ ਕੇ ਕੈਨੇਡਾ ਦੇ ਵਿੱਚ ਚਲੇ ਜਾਣ। ਤਾਂ ਕਿ ਜੇ ਜੇਕਰ ਸਿੱਖ ਉੱਨੀ ਸੌ ਸੰਤਾਲੀ ਦੇ ਵਿੱਚ ਪਹਿਲਾਂ ਪਾਕਿਸਤਾਨ ਨਾਲ ਚਲੇ ਜਾਂਦੇ ਤਾਂ ਅੱਜ ਭਾਰਤ ਦੇ ਹਾਲਾਤ ਕਿਹੋ ਜਿਹੇ ਹੁੰਦੇ? ਕਹਿਣ ਤੋਂ ਪਹਿਲਾਂ ਜਿਹੜੀ ਇਹ ਵੀਡੀਓ ਨੂੰ ਦੇਖ ਲੈਣਾ ਜ਼ਰੂਰ। ਅਕਸਰ ਹੀ ਜਿਹੜਾ ਧਰਮਾਂ ਨੂੰ ਲੈ ਕੇ ਚੈਨਲਾਂ ਦੇ ਉੱਪਰ ਜਿਹੜੀ ਉਹ ਡਿਬੇਟ ਚੱਲਦੀ ਰਹਿੰਦੀ ਹੈ। ਜਦੋਂ ਵੀ ਕੋਈ ਧਰਮ ਆਵਾਜ਼ ਚੁੱਕਦਾ ਹੈ ਜਾਂ ਹੱਕਾਂ ਦੀ ਗੱਲ ਕਰਦਾ ਤਾਂ ਉਸ ਨੂੰ ਜਿਹੜਾ ਪਾਸਪੋਰਟ ਤਿਆਰ ਕਰਵਾ ਕੇ, ਵੀਜ਼ਾ ਲਵਾ ਕੇ ਪਾਕਿਸਤਾਨ ਜਾਣ ਦੀ ਸਲਾਹ ਦਿੱਤੀ ਜਾਂਦੀ ਹੈ। ਚਾਹੇ ਉਹ ਸਿੱਖਾਂ ਨੂੰ ਦੀ ਗੱਲ ਕਰੀਏ ਜਾਂ ਫਿਰ ਮੁਸਲਮਾਨਾਂ ਦੀ ਗੱਲ ਕਰੀਏ, ਤਾਂ ਉਹਨਾਂ ਲਈ ਜਿਹੜਾ ਕਈ ਵਾਰ ਦੇਸ਼ ਦੀ ਰਾਜਧਾਨੀ ਦਿੱਲੀ ਵਿੱਚ ਅਜਿਹੇ ਸ਼ਬਦ ਜਿਹੜੇ ਉਹ ਵਰਤੇ ਜਾਂਦੇ ਨੇ। ਅੱਜ ਜੇਕਰ ਭਾਰਤ ਦੇ ਨਕਸ਼ੇ ਵੱਲ ਨਜ਼ਰ ਮਾਰੀਏ ਤਾਂ ਭਾਰਤ ਦਾ ਨਕਸ਼ਾ ਬਹੁਤ ਵੱਡਾ ਜਿਹੜਾ ਸਾਨੂੰ ਨਜ਼ਰ ਆਉਂਦਾ ਹੈ। ਭਾਰਤ ਦਾ ਕੱਦ ਵੀ ਸਾਨੂੰ ਦੁਨੀਆ ਦੇ ਉੱਪਰ ਬਹੁਤ ਵੱਡਾ ਜਿਹੜਾ ਉਹ ਨਜ਼ਰ ਆਉਂਦਾ। ਪਰ ਜੇਕਰ ਉੱਨੀ ਸੌ ਸੰਤਾਲੀ ਵੇਲੇ ਇਹ ਤੁਸੀਂ ਕਦੇ ਸੋਚਿਆ ਹੋਵੇ ਕਿ ਇਹ ਨਕਸ਼ਾ ਜਿਹੜਾ ਉਹ ਛੋਟਾ ਹੋ ਜਾਂਦਾ ਜਾਂ ਫਿਰ ਹੋਰ ਵੀ ਛੋਟਾ ਇਹ ਨਕਸ਼ਾ ਹੋ ਸਕਦਾ ਸੀ, ਸਿਰਫ ਇੱਕ ਵਜ੍ਹਾ ਕਰਕੇ ਇਹ ਨਕਸ਼ਾ ਛੋਟਾ ਨਹੀਂ ਹੋਇਆ, ਉਹ ਨੇ ਭਾਰਤ ਦੇ ਵਿੱਚ ਰਹਿੰਦੇ ਹੋਏ ਪੰਜਾਬ ਅਤੇ ਪੰਜਾਬ ਦੇ ਸਿੱਖ। ਸੋ ਇੱਕ ਜਿਹੜਾ ਵੱਡਾ ਮੁੱਦਾ ਹੈਗਾ ਅੱਜ, ਜਿਸ ਕਸ਼ਮੀਰ ਨੂੰ ਲੈ ਕੇ ਪਾਕਿਸਤਾਨ ਅਤੇ ਭਾਰਤ ਲੜਦੇ ਰਹਿੰਦੇ ਨੇ, ਇਹ ਮੁੱਦਾ ਵੀ ਜਿਹੜਾ ਖਤਮ ਹੋ ਜਾਣਾ ਸੀ। ਅਸਲ ਦੇ ਵਿੱਚ ਇਹ ਮੁੱਦਾ ਜਿਹੜਾ ਉਹ ਕਦੇ ਜਨਮ ਹੀ ਨਾ ਲੈਂਦਾ ਜੇਕਰ ਭਾਰਤ ਅਤੇ ਪਾਕਿਸਤਾਨ ਦੇ ਵਿੱਚੋਂ ਸਿੱਖ ਪਾਕਿਸਤਾਨ ਦੇ ਨਾਲ ਚਲੇ ਜਾਂਦੇ ਜਾਂ ਸਿੱਖਾਂ ਦਾ ਇੱਕ ਵੱਖਰਾ ਰਾਜ ਹੁੰਦਾ। ਉੱਨੀ ਸੌ ਉਨੱਤੀ ਤੋਂ ਲੈ ਕੇ ਉੱਨੀ ਸੌ ਛਿਆਲੀ ਤੱਕ ਲਗਾਤਾਰ ਸਿੱਖਾਂ ਨੂੰ ਪਾਕਿਸਤਾਨ ਦੀ ਮੰਗ ਕਰਨ ਵਾਲੇ, ਜਿਨ੍ਹਾਂ ਨੇ ਬ੍ਰਿਟਿਸ਼ ਸ਼ਾਸਨ ਤੇ ਭਾਰਤ ਦੇ ਵੱਲੋਂ ਗਾਂਧੀ, ਨਹਿਰੂ, ਅੰਬੇਦਕਰ ਮਨਾਉਂਦੇ ਰਹੇ, ਜਿੰਨਾ ਜਿਹੜੇ ਉਹ ਮਨਾਉਂਦੇ ਰਹੇ ਕਿ ਪਾਕਿਸਤਾਨ ਨਾਲ ਸਿੱਖ ਆ ਜਾਣ, ਉਹਨਾਂ ਨੂੰ ਜਿਹੜਾ ਇੱਕ ਵੱਖਰਾ ਆਜ਼ਾਦੀ ਤੌਰ ਦੇ ਉੱਪਰ ਜਿਹੜਾ ਇੱਕ ਵੱਖਰਾ ਰਾਜ, ਸੁਤੰਤਰ ਰਾਜ ਦਿੱਤਾ ਜਾਵੇਗਾ। ਜਦੋਂ ਸਿੱਖਾਂ ਦੇ ਵੱਲੋਂ ਜਿਨ੍ਹਾਂ ਨੂੰ ਇਹ ਸਵਾਲ ਕੀਤਾ ਗਿਆ ਕਿ ਜੇਕਰ ਸਿੱਖ ਚਾਹਣ ਤਾਂ ਆਉਣ ਵਾਲੇ ਸਮੇਂ 'ਚ ਕੀ ਉਹ ਪਾਕਿਸਤਾਨ ਤੋਂ ਅਲੱਗ ਹੋ ਸਕਦੇ ਨੇ ਜਾਂ ਫਿਰ ਅਲੱਗ ਜਿਹੜਾ ਉਹ ਆ ਕੇ ਰਹਿ ਸਕਦੇ ਨੇ। ਤਾਂ ਜਿੰਨਾ ਨੇ ਜਿਹੜਾ ਇਸ ਦੇ ਵਿੱਚ ਸ਼ਰੇਆਮ ਜਿਹੜਾ ਸਿੱਖਾਂ ਦੇ ਸਾਹਮਣੇ ਇਸ ਨੂੰ ਲੈ ਕੇ ਜਿਹੜੀ ਉਹ ਨਾ ਕਰ ਦਿੱਤੀ, ਤਾਂ ਮਾਸਟਰ ਤਾਰਾ ਸਿੰਘ ਨੇ ਵੀ ਉਸ ਸਮੇਂ ਜਿਹੜੀ ਇਸ ਨੂੰ ਪਾਕਿਸਤਾਨ ਨਾਲ ਨਾਲ ਜਾਣ ਨੂੰ ਜਿਹੜਾ ਉਹ ਨਾ ਕਰ ਦਿੱਤੀ ਕਿ ਸਿੱਖਾਂ ਦਾ ਇੱਕ ਵੱਖਰਾ ਜਿਹੜਾ ਦੇਸ਼ ਉਹ ਅਲੱਗ ਪਾਕਿਸਤਾਨ ਦੇ ਨਾਲ ਜਾਣ ਤੇ ਨਹੀਂ ਹੋ ਸਕਦਾ। ਸੋ ਜੇਕਰ ਪਾਕਿਸਤਾਨ ਨਾਲ ਸਿੱਖ ਚਲੇ ਜਾਂਦੇ ਤਾਂ ਅੱਜ ਦੇ ਅੰਬਾਲਾ ਸ਼ਹਿਰ ਤੱਕ ਘੱਗਰ ਦਰਿਆ, ਜਿਸ ਨੂੰ ਤੁਸੀਂ ਦੇਖਦੇ ਹੋ ਕਿ ਘੱਗਰ ਦਰਿਆ ਅੰਬਾਲੇ ਦੇ ਨਜ਼ਦੀਕ, ਘੱਗਰ ਦਰਿਆ ਦੇ ਵਿਚਕਾਰਲਾ ਇਲਾਕਾ ਜਿਹੜਾ ਉਹ ਸਿੱਖਾਂ ਨੂੰ ਰਾਜ ਕਰਨ ਦੇ ਲਈ ਪਾਕਿਸਤਾਨ ਨੇ ਉਸ ਸਮੇਂ ਦੇਣਾ ਮੰਨ ਲਿਆ ਸੀ ਕਿ ਰਾਵੀ ਤੋਂ ਲੈ ਕੇ ਘੱਗਰ ਦਰਿਆ ਤੱਕ ਸਿੱਖਾਂ ਦਾ ਜਿਹੜਾ ਉਹ ਰਾਜ ਹੋਵੇਗਾ ਅਤੇ ਪਰ ਉਹ ਪਾਕਿਸਤਾਨ ਤੋਂ ਵੱਖਰੇ ਜਿਹੜੇ ਉਹ ਨਹੀਂ ਹੋ ਸਕਦੇ ਸੀਗੇ, ਕਦੇ ਵੱਖਰਾ ਦੇਸ਼ ਉਹ ਨਹੀਂ ਬਣਾ ਸਕਦੇ, ਪਰ ਉਹਨਾਂ ਦਾ ਰਾਜ ਸੀ ਜਿਹੜਾ ਉਹ ਇੰਨਾ ਵੱਡਾ ਹੋ ਜਾਂਦਾ। ਪਰ ਸਿੱਖ ਕਦੇ ਵੀ ਭਵਿੱਖ ਵਿੱਚ ਪਾਕਿਸਤਾਨ ਤੋਂ ਅਲੱਗ ਨਾ ਹੋਣ ਦੀ ਜਿਹੜੀ ਸ਼ਰਤ ਸੀ ਉਹਨਾਂ ਨੂੰ ਨਾ ਮਨਜ਼ੂਰ ਲੱਗੀ, ਇਸ ਕਰਕੇ ਉਹਨਾਂ ਨੇ ਇਨਕਾਰ ਕਰ ਦਿੱਤਾ। ਅੰਗਰੇਜ਼ਾਂ ਦੇ ਅਲੱਗ ਦੇਸ਼ ਨੂੰ ਲੈਣ ਦੇ ਲਈ ਵੀ ਜਿਹੜੀ ਸਿੱਖਾਂ ਨੇ ਉਹ ਠੋਕਰ ਮਾਰ ਦਿੱਤੀ। ਸਿੱਖਾਂ ਨੇ ਭਾਰਤ ਦੇ ਲੀਡਰਾਂ ਤੇ ਵਿਸ਼ਵਾਸ ਕੀਤਾ ਅਤੇ ਭਾਰਤ ਦੇ ਨਾਲ ਜਾਣ ਦਾ ਉਸ ਸਮੇਂ ਜਿਹੜਾ ਉਹ ਫੈਸਲਾ ਕੀਤਾ ਕਿ ਉਹ ਭਾਰਤ ਦੇ ਨਾਲ ਹੀ ਜਾਣਗੇ। ਸਿੱਖਾਂ ਨੇ ਜਿਹੜਾ ਭਾਰਤ ਦੇ ਲੀਡਰਾਂ ਤੇ ਵਿਸ਼ਵਾਸ ਕਰਨ ਦਾ ਜਿਹੜਾ ਇੱਕ ਵੱਡਾ ਨੁਕਸਾਨ ਇਹ ਹੋਇਆ ਕਿ ਸਿੱਖ ਨਾਲੇ ਤਾਂ ਰਾਜ ਕਰਨ ਤੋਂ ਗਏ, ਨਾਲੇ ਅਲੱਗ ਦੇਸ਼ ਅਲੱਗ ਸੂਬੇ ਤੋਂ ਜਿਹੜਾ ਉਹ ਗਏ। ਅੱਗੇ ਜਾ ਕੇ ਵੀ ਜਿਹੜਾ ਸਿੱਖਾਂ ਦੇ ਇਸ ਵੱਡੀ ਦੂਰ ਦ੍ਰਿਸ਼ਟੀ ਨਾ ਹੋਣ ਦੇ ਕਾਰਨ ਪੰਜਾਬ ਵੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ। ਪੰਜਾਬ ਦੀ ਵੰਡ ਵੀ ਅੱਗੇ ਕਈ ਵਾਰ ਹੋਈ ਅਤੇ ਅੱਜ ਦੇ ਦੌਰ ਦੇ ਵਿੱਚ ਜੇ ਗੱਲ ਕਰੀਏ ਤਾਂ ਸਿੱਖ ਆਪਣੇ ਰਾਜ ਦੀ ਮੰਗ ਨੂੰ ਕਰ ਰਹੇ ਨੇ। ਦੂਜੇ ਪਾਸੇ ਗੱਲ ਕਰੀਏ ਤਾਂ ਉਸ ਸਮੇਂ ਪੈਪਸੂ ਰਾਜ ਹੁੰਦਾ ਸੀ, ਸਿੱਖਾਂ ਦਾ ਇੱਕ ਵੱਖਰਾ ਖਿੱਤਾ ਹੁੰਦਾ ਸੀ, ਨਾਲ ਉਸਦੇ ਇੱਕ ਪੈਪਸੂ ਰਾਜ ਹੁੰਦਾ ਸੀਗਾ। ਅਲੱਗ-ਅਲੱਗ ਰਾਜੇ ਮਹਾਰਾਜਿਆਂ ਦੇ ਜਿਹੜੇ ਰਾਜ ਵੀ ਹੁੰਦੇ ਸੀ। ਉਸ ਤੋਂ ਬਾਅਦ ਜਿੰਨਾ ਨੇ ਜਿਹੜੀ ਉਹ ਜੀਂਦ, ਕਪੂਰਥਲਾ ਅਤੇ ਪਟਿਆਲੇ ਦੇ ਰਾ ਮਹਾਰਾਜੇ ਯਾਦਵਿੰਦਰ ਦੇ ਨਾਲ ਜਿਹੜੀਆਂ ਮੁਲਾਕਾਤਾਂ ਉਹ ਕੀਤੀਆਂ। ਮਹਾਰਾਜਾ ਪਟਿਆਲਾ ਜਿਹੜੇ ਯਾਦਵਿੰਦਰ ਸੀ ਉਹ ਪਾਕਿਸਤਾਨ ਦੇ ਨਾਲ ਜਾਣਾ ਜਿਹੜਾ ਉਹ ਚਾਹੁੰਦੇ ਸੀ, ਉਹਨਾਂ ਨੇ ਮਨਜ਼ੂਰ ਵੀ ਕਰ ਲਿਆ ਸੀ ਪਾਕਿਸਤਾਨ ਦੇ ਨਾਲ ਜਾਣਾ, ਪਰ ਸਿੱਖਾਂ ਦੇ ਜਿਹੜਾ ਰਵੱਈਏ ਦੇ ਕਾਰਨ ਸਿੱਖ ਨਿਰਾਸ਼ ਹੋਏ। ਸਿੱਖਾਂ ਦੀ ਨਿਰਾਸ਼ਾ ਦੇ ਕਾਰਨ ਜਿਹੜੇ ਯਾਦਵਿੰਦਰ ਪਟਿਆਲਾ ਨੇ ਜਿਹੜਾ ਆਪਣਾ ਫੈਸਲਾ ਉਹ ਵਾਪਸ ਲੈ ਲਿਆ ਅਤੇ ਉਹ ਭਾਰਤ ਦੇ ਨਾਲ ਉਹਨਾਂ ਨੇ ਆਉਣਾ ਜਿਹੜਾ ਉਹ ਮੰਨ ਲਿਆ। ਜੇਕਰ ਸਿੱਖਾਂ ਤੋਂ ਇਲਾਵਾ ਜੀਂਦ, ਕਪੂਰਥਲਾ ਅਤੇ ਪਟਿਆਲਾ ਰਿਆਸਤ ਪਾਕਿਸਤਾਨ ਦੇ ਨਾਲ ਚਲੀ ਜਾਂਦੀ ਤਾਂ ਅੱਜ ਜਿਹੜੇ ਹਾਲਾਤ ਨੇ ਤਾਂ ਭਾਰਤ ਦੇ ਉਹ ਕੁਝ ਵੱਖਰੇ ਹੋਣੇ ਸੀ। ਸੋ ਇਸ ਤਰੀਕੇ ਦੇ ਨਾਲ ਜਿਹੜਾ ਭਾਰਤ ਦੇ ਵਿੱਚੋਂ ਜੇਕਰ ਸਿੱਖ ਚਲੇ ਜਾਂਦੇ ਤਾਂ ਉਹਨਾਂ ਦੇ ਨਾਲ ਇਹ ਦੂਜੀਆਂ ਰਿਆਸਤਾਂ ਵੀ ਜਿਹੜੀਆਂ ਜਾ ਸਕਦੀਆਂ ਸੀ। ਜੇ ਸਿੱਖ ਰੁਕੇ ਤਾਂ ਇਹ ਦੂਜੀਆਂ ਰਿਆਸਤਾਂ ਜਿਹੜੀਆਂ ਉਹਨਾਂ ਦੇ ਪ੍ਰਭਾਵ ਦੇ ਕਾਰਨ ਜਿਹੜੀਆਂ ਇੱਥੇ ਰੁਕ ਗਈਆਂ। ਸੋ ਅੱਜ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਜਿਨ੍ਹਾਂ ਨੂੰ ਇਸ ਭਾਰਤ ਦੇਸ਼ ਦੇ ਵਿੱਚ ਪਰਾਇਆ ਕਿਹਾ ਜਾ ਰਿਹਾ ਜਾਂ ਫਿਰ ਜਾਣ ਦੇ ਲਈ ਕਿਹਾ ਜਾ ਰਿਹਾ, ਜਿਨ੍ਹਾਂ ਨੂੰ ਗੱਲ-ਗੱਲ ਦੇ ਉੱਪਰ ਤਾਨੇ ਮਿਹਣੇ ਦਿੱਤੇ ਜਾਂਦੇ ਨੇ ਕਿ ਉਹ ਗਦਾਰ ਨੇ, ਭਾਰਤ ਦੇ ਬਾਰੇ ਨਹੀਂ ਸੋਚਦੇ, ਤਾਂ ਉਹਨਾਂ ਦੇ ਨਾਲ ਜਿਹੜੇ ਵਾਅਦੇ ਕਰਕੇ ਮੁੱਕਰੇ ਉਹ ਕੀ ਨੇ? ਉਹ ਅੱਜ ਦੇ ਦੌਰ ਦੇ ਵਿੱਚ ਉਹਨਾਂ ਨੂੰ ਤੁਸੀਂ ਕੀ ਕਹੋਗੇ? ਕਿਸ ਤਰੀਕੇ ਦੇ ਨਾਲ ਜਿਹੜਾ ਅੱਜ ਜੇ ਭਾਰਤ ਦੀ ਆਨ ਬਾਨ ਸ਼ਾਨ ਕਾਇਮ ਹੈ ਤਾਂ ਕਿੰਨੀਆਂ ਜੰਗਾਂ ਦੇ ਵਿੱਚ ਸਿੱਖਾਂ ਨੇ ਜਿਹੜੀਆਂ ਆਪਣੀਆਂ ਉਹ ਕੁਰਬਾਨੀਆਂ ਦਿੱਤੀਆਂ, ਇਸ ਦੇ ਉੱਪਰ ਵੀ ਜਿਹੜੀ ਉਹ ਨਜ਼ਰ ਇੱਕ ਵਾਰ ਮਾਰ ਲੈਣੀ ਚਾਹੀਦੀ ਹੈ ਸਿੱਖਾਂ ਦੇ ਉੱਪਰ ਸਵਾਲ ਖੜੇ ਕਰਨ ਤੋਂ ਪਹਿਲਾਂ। ਸੋ ਇਹ ਵੀਡੀਓ ਸੀ ਭਾਰਤ ਦੇ ਹਾਲਾਤਾਂ ਦੇ ਬਾਰੇ ਕਿ ਜੇਕਰ ਸਿੱਖ ਪਾਕਿਸਤਾਨ ਨਾਲ ਚਲੇ ਜਾਂਦੇ ਤਾਂ ਭਾਰਤ ਦਾ ਨਕਸ਼ਾ ਕਿਹੋ ਜਿਹਾ ਹੋਣਾ ਸੀ। ਤੁਸੀਂ ਖੁਦ ਅੰਦਾਜ਼ਾ ਜਿਹੜਾ ਇਹ ਲਾ ਸਕਦੇ ਹੋ ਜਿਹੜੀ ਗੱਲਬਾਤ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੀ ਹੈ। ਸੋ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਵੀਡੀਓ ਨੂੰ ਜਿਹੜਾ ਸ਼ੇਅਰ ਕਰੋਗੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ।